ਬਾਕੀ ਹੋਰ ਬਾਤ
ਤੁਸੀਂ ਇੱਕ ਨੰਬਰ ਜਾਰੀ ਕਰੋ ਕਿ ਇਹਨੂੰ WhatsApp ਕਰੋ।
ਹਾਂ, ਇੱਦਾਂ ਕਰ ਲਓ ਕਿ ਇੱਕ ਨੰਬਰ ਜਾਰੀ ਕਰ ਲਓ।
ਉਹ ਗਰੁੱਪ ਨੰਬਰ ਪਾ ਦੇਣਗੇ। ਹਾਂ, ਦੋ ਹਜ਼ਾਰ ਤੋਂ ਵੱਧ ਹੀ ਹੈ, ਕੋਈ ਕਰ ਦਿਆਂਗੇ।
ਕੋਈ ਗੱਲ ਆਪਾਂ ਇਹ ਅਰੇਂਜਮੈਂਟ ਕਰਦੇ ਹਾਂ। ਮੈਂ ਹੁਣ ਕੰਮ ਹੋਏਗਾ ਸਾਰਾ ਬਲਰਾਜ ਸਿੰਘ ਜੀ ਆਰਗੇਨਾਈਜੇਸ਼ਨ। ਬਿੱਟੂ ਬਣਾ ਕਿੱਥੇ ਗਿਆ? ਬਿੱਟੂ ਬਰਾਏ ਨੂੰ ਬੁਲਾਓ।
ਜਿਹਦੇ ਜਿਹਦੇ ਹੱਥ
ਓਏ ਜੀ, ਭਾਈ ਉਹ ਨਹੀਂ ਯਾਰ। ਜੋਗੀ ਜੀ ਤੇ ਤਰਨਜੀਤ ਸਿੰਘ ਆਂਦੇ ਜਾਓ ਯਾਰ। ਔਰ ਇਹ ਸਭ ਫੋਟੋ ਖਿੱਚੀ ਦੇ ਨਾਲ ਬਹੁਤ ਵਧੀਆ ਫੰਕਸ਼ਨ ਕੀਤਾ ਜੀ, ਸਪੋਰਟਸ ਦਾ ਟੂਰਨਾਮੈਂਟ ਕਰਾਇਆ ਔਰ
ਮੀਟਿੰਗ ਵਿੱਚ ਰਜੇਸ਼ ਥਾਪਾ ਜੀ ਨੂੰ ਪ੍ਰੈਸ ਐਸੋਸੀਏਸ਼ਨ ਆਫ ਸਟੇਟ ਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਬਾਕੀ ਟੀਮ ਜਿਹੜੀ ਹੈ ਉਹ ਅ, ਰਜੇਸ਼ ਥਾਪਾ ਜੀ ਨਾਲ ਆਪਣੀ ਮਰਜ਼ੀ ਨਾਲ, ਪਸੰਦ ਨਾਲ, ਆਪਣੀ ਮਰਜ਼ੀ ਨਾਲ ਹੀ ਤਿਆਰ ਕਰਨਗੇ।
ਪੰਜਾਬ ਪ੍ਰਧਾਨ ਆਪਣੇ ਡੋਗਰਾ ਜੀ ਦਾ ਔਰ ਮੇਹਰ ਮਲਕ ਜੀ ਜਿਹੜੇ ਸਾਡੇ ਸੀਨੀਅਰ ਮੈਂਬਰ ਨੇ ਔਰ ਸਾਰੇ ਅਹੁਦੇਦਾਰਾਂ ਦਾ, ਜਿਨ੍ਹਾਂ ਨੂੰ ਅੱਜ ਅਸੀਂ ਇਸ ਪ੍ਰੈਸ ਐਸੋਸੀਏਸ਼ਨ ਆਫ ਸਟੇਟ ਦੇ Jalandhar ਯੂਨਿਟ ਦਾ ਅਸੀਂ ਜਿਹੜੇ ਅਹੁਦੇਦਾਰ ਬਣਾਏ ਹੈ। ਔਰ ਮੈਂ ਵਿਸ਼ਵਾਸ ਦਿਵਾਉਂਦਾ ਕਿ ਪ੍ਰੈਸ ਐਸੋਸੀਏਸ਼ਨ ਸਟੇਟ ਜਿਹੜੀ ਹੈ ਉਹ ਜ ਪੱਤਰਕਾਰਾਂ ਦੇ ਹੱਕ ਦੇ ਵਿੱਚ ਜਿੱਥੋਂ ਤੱਕ ਵੀ ਹੋਏਗਾ ਕੋਸ਼ਿਸ਼ ਕਰੇਗੀ ਕਿਸੇ ਵੀ ਪੱਤਰਕਾਰ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬੇਇਨਸਾਫੀ ਨਾ ਹੋਵੇ। ਔਰ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਜਿੰਨੇ ਵੀ ਜੋਗੇ ਹੈਗੇ ਹਾਂ, ਅਸੀਂ ਉਹਨਾਂ ਹੜ੍ਹ ਪੀੜਤਾਂ ਦੇ ਮਦਦ ਕਰਾਂਗੇ। ਔਰ ਕਿਸੇ ਵੀ ਤਰ੍ਹਾਂ ਦਾ ਸਹਿਯੋਗ ਜੇ ਸਾਨੂੰ ਸਟੇਟ ਜਾਂ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਕਹੇਗਾ, ਆਪਾਂ ਉਹਨਾਂ ਨਾਲ ਚੱਲਣ ਨੂੰ ਤਿਆਰ ਹਾਂ। ਬਾਕੀ ਹਰ ਪੱਤਰਕਾਰ ਦੀ ਜਿਹੜੀ ਇਹ ਸਮੱਸਿਆਵਾਂ ਬਹੁਤ ਜ਼ਿਆਦਾ ਨੇ Jalandhar ਦੇ ਵਿੱਚ, ਉਹ ਸਮੱਸਿਆਵਾਂ ਨੂੰ ਹੱਲ ਕਰਨ ਲਈ ਅੱਜ ਜਿਹੜੀ ਆਪਣੀ ਟੀਮ ਬਣੀ ਹੈ, ਉਹ ਸਾਰੀ ਟੀਮ ਦੇ ਸਹਿਯੋਗ ਦੇ ਨਾਲ ਆਪਾਂ ਆਪਣੇ ਪੱਤਰਕਾਰ ਭਰਾਵਾਂ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਹੱਲ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੀ ਮੀਟਿੰਗ ਹੈ ਹਰ ਮਹੀਨੇ ਕੀਤੀ ਜਾਏ, ਤਾਂ ਜੋ ਪੱਤਰਕਾਰਾਂ ਦੀਆਂ ਸਮੱਸਿਆਵਾਂ ਤੇ ਉਹਨਾਂ ਦਾ ਸਮਾਧਾਨ ਜਿਹੜਾ ਉਹ ਕੀਤਾ ਜਾ ਸਕੇ। ਬਹੁਤ ਬਹੁਤ ਧੰਨਵਾਦ।